ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਗਿਆਨੀ ਹਰਪ੍ਰੀਤ ਸਿੰਘ ਨੂੰ ਜਥੇਦਾਰੀ ਤੋਂ ਹਟਾ ਦਿੱਤਾ ਗਿਆ। ਤਖਤ ਸ੍ਰੀ ਦਮਦਮਾ ਸਾਹਿਬ ਦੇ ਨਵੇਂ ਜਥੇਦਾਰ, ਕਾਰਜਕਾਰੀ ਜਥੇਦਾਰ ਗਿਆਨੀ ਜਗਤਾਰ ਸਿੰਘ ਨੂੰ ਲਾ ਦਿੱਤਾ ਗਿਆ। ਗਿਆਨੀ ਹਰਪ੍ਰੀਤ ਸਿੰਘ ਨੂੰ ਜਿਸ ਤਰੀਕੇ ਨਾਲ ਜਾਂ ਜਿਹੜੇ ਦੋਸ਼ ਲਾ ਕੇ ਹਟਾਇਆ ਗਿਆ, ਉਹ ਚਿੱਠੀ ਹੁਣ ਸੋਸ਼ਲ ਮੀਡੀਆ ਤੇ ਘੁੰਮ ਰਹੀ ਹੈ। 3 ਪੰਨੇ ਦੀ ਚਿੱਠੀ ਹੈ, ਉਹਦੇ 'ਚ ਬਹੁਤ ਸਾਰੇ ਦੋਸ਼ ਲਾਏ ਗਏ ਨੇ। ਜੇ ਉਹਦਾ ਤੀਜਾ ਪੈਰਾ ਪੜ੍ਹ ਲਓ, ਲਾਸਟ ਪੈਰਾ ਪੜ੍ਹ ਲਓ, ਤਾਂ ਸਾਰਾ ਕੁਛ ਹੀ ਜਿਹੜਾ ਤੁਹਾਨੂੰ ਸਮਝ ਆ ਜੂ ਵੀ ਕਿਸ ਕਿਸਮ ਦੇ ਦੋਸ਼ ਨੇ। ਵੈਸੇ ਤਾਂ ਜਾਂਚ ਤਾਂ ਸ਼ੁਰੂ ਹੋਈ ਸੀ ਉਹਨਾਂ ਦੀ ਕਿ ਜੀ ਇਹਨਾਂ ਨੇ ਗੁਰਪ੍ਰੀਤ ਸਿੰਘ ਨਾਂ ਦਾ ਕਿਸੇ ਸਮੇਂ ਇਹਨਾਂ ਦਾ ਸਾਢੂ ਹੁੰਦਾ ਸੀ ਮੁਕਤਸਰ ਸਾਹਿਬ ਤੋਂ, ਉਹਦੇ ਦੋਸ਼ ਨੇ। ਉਹਨੇ ਦੋਸ਼ ਲਾਏ ਸੀ ਕਿ ਜੀ ਇਹਨਾਂ ਦੇ ਮੇਰਾ ਘਰ ਨਹੀਂ ਵਸਣ ਦਿੱਤਾ, ਮੇਰੀ ਘਰ ਵਾਲੀ ਮਤਲਬ ਇਹਨਾਂ ਦੀ ਸਾਲੀ ਨਾਲ ਸੰਬੰਧਾਂ ਦੀ ਗੱਲ ਉਹਨੇ ਕੀਤੀ ਸੀ, ਇਸ ਤਰ੍ਹਾਂ ਦੇ ਦੋਸ਼। ਉਸ ਤੋਂ ਬਾਅਦ ਹੋਰ ਬੜਾ ਕੁਛ ਨਿਕਲ ਗਿਆ। ਜਿਸ ਤਰੀਕੇ ਨਾਲ ਇਹਨਾਂ ਨੇ ਸਪਸ਼ਟੀਕਰਨ ਦਿੱਤਾ ਕੀਰਤਨ ਬੰਦ ਕਰਕੇ, ਉਹ ਵੀ ਗੱਲ ਉਹਦੇ 'ਚ ਹੈ। ਜਿਸ ਤਰ੍ਹਾਂ ਉਹ ਰਾਘਵ ਚੱਢਾ ਦੀ ਮੰਗਣੀ ਤੇ ਗਏ ਕਪੂਰਥਲਾ ਹਾਊਸ, ਤੇ ਉਹ ਵੀ ਚਰਨਜੀਤ ਸਿੰਘ ਚੰਨੀ ਜਦੋਂ ਮੁੱਖ ਮੰਤਰੀ ਸੀ ਉਸ ਦੇ ਤੇ ਮੁੰਡੇ ਦੇ ਵਿਆਹ ਤੇ ਜਾਣਾ, ਮਤਲਬ ਬਹੁਤ ਕੁਛ ਉਹਨਾਂ ਨੇ ਕੱਢ ਲਿਆ। ਵਿਰਸਾ ਸਿੰਘ ਵਲਟੋਹਾ ਦਾ ਮਸਲਾ ਵੀ ਵਿੱਚ ਹੀ ਪਾ ਲਿਆ, ਯਾਨੀ ਉਹਨਾਂ ਨੂੰ ਹਟਾ ਦਿੱਤਾ ਗਿਆ। ਗੱਲ ਤਾਂ ਇਹ ਹੈ, 3 ਜਿਹੜੇ ਪੰਨਿਆਂ ਦੇ ਦੋਸ਼ ਨੇ ਜਿਹੜੇ ਜਨਤਕ ਹੋਏ ਨੇ। ਖੈਰ, ਮੈਂ ਤਾਂ ਗੱਲ ਕਰਨੀ ਹੈ ਕਿ ਇਹ ਸਾਰੇ ਜਿਹੜਾ ਕੁਛ ਵਾਪਰਿਆ ਸਿੱਖ ਸਿਆਸਤ 'ਚ, ਅਕਾਲੀ ਸਿਆਸਤ 'ਚ, ਕੌਮ ਦੇ ਵਿੱਚ ਇਹਦੀ ਚਰਚਾ ਵੀ ਹੋ ਰਹੀ ਹੈ ਔਰ ਵੱਡੀ ਗਿਣਤੀ 'ਚ ਲੋਕ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ 'ਚ ਬੋਲਦੇ ਨਜ਼ਰ ਆ ਰਹੇ ਨੇ। ਦੇਖੋ, ਬਾਗੀ ਧੜੇ ਨੇ ਤਾਂ ਬੋਲਣਾ ਹੀ ਸੀ, ਜਿਨ੍ਹਾਂ 'ਚੋਂ ਅੱਜ ਸੁਰਜੀਤ ਸਿੰਘ ਰੱਖੜਾ ਬੋਲ ਰਹੇ ਸੀ, ਪਹਿਲਾਂ ਗੁਰਪ੍ਰਤਾਪ ਸਿੰਘ ਵਡਾਲਾ ਬੋਲ ਰਹੇ ਔਰ ਭਾਈ ਮਨਜੀਤ ਸਿੰਘ, ਬਹੁਤ ਉੱਚੀ ਸੁਰ ਦੇ ਵਿੱਚ ਸਾਰੇ ਇਹ ਲੋਕ ਬੋਲ ਰਹੇ ਨੇ ਕਿ ਧੱਕਾ ਕੀਤਾ। ਆਪ ਹੀ ਕਹਿ ਰਹੇ ਨੇ ਮੇਰੇ ਨਾਲ ਧੱਕਾ ਹੋਇਆ। 2 ਦਸੰਬਰ ਤੋਂ ਹੀ ਪਤਾ ਲੱਗ ਰਿਹਾ ਸੀ। ਗੱਲ ਤਾਂ ਉਸੇ ਦਿਨ ਤੋਂ ਸ਼ੁਰੂ ਹੋ ਗਈ ਸੀ, ਜਿਵੇਂ ਪਿਛਲੀ ਵੀਡੀਓ 'ਚ ਪਾਇਆ, ਜਦੋਂ ਦਾ ਤਨਖਾਹੀਆ ਕਰਾਰ ਦਿੱਤਾ, ਫਿਰ ਵਿਰਸਾ ਸਿੰਘ ਵਲਟੋਹੇ ਦੀ ਐਂਟਰੀ ਹੁੰਦੀ ਹੈ, ਫਿਰ ਗਾਲੀ ਗਲੋਚ, ਪਤਾ ਨਹੀਂ ਕੀ ਕੁਛ ਹੁੰਦਾ। ਫਿਰ ਇਹ ਮੈਂ ਉਦੋਂ ਵੀ ਕਿਹਾ ਸੀ, ਜਿਵੇਂ ਇਹਨਾਂ ਇੱਕ ਜਥੇਦਾਰ ਨੂੰ ਮੀਡੀਆ 'ਚ ਆ ਕੇ ਭਾਵੁਕ ਹੋਣਾ, ਰੋਣਾ, ਇਹ ਸਾਰਾ ਕੁਛ ਇਹ ਵਾਪਰਿਆ। ਤੇ ਲੇਕਿਨ 2 ਦਸੰਬਰ ਨੂੰ ਬੜੇ ਬੇਬਾਕੀ ਨਾਲ ਇਹਨਾਂ ਨੇ ਜਿਹੜੀਆਂ ਗੱਲਾਂ ਕੀਤੀਆਂ, ਉਸ ਤੋਂ ਇਹ ਬਾਦਲ ਧੜਾ ਦੁਖੀ ਸੀ ਔਰ ਇਹ ਨਿਸ਼ਾਨੇ ਤੇ ਸੀ। ਇਹ ਗੱਲ ਤਾਂ ਅੱਜ ਮੈਂ ਇੱਕ ਜਦੋਂ ਲੀਡਰ ਨਾਲ ਗੱਲ ਕਰ ਰਿਹਾ ਸੀ, ਸ਼੍ਰੋਮਣੀ ਅਕਾਲੀ ਲੀਡਰ ਨਾਲ, ਉਹ ਮੰਨਿਆ ਕਿ ਇਹ 2 ਦਸੰਬਰ ਨੂੰ ਜਿਸ ਤਰੀਕੇ ਨਾਲ ਬਾਦਲ ਨੂੰ ਇਹਨਾਂ ਨੇ ਕਿਹਾ ਹਾਂ ਜਾਂ ਨਾ 'ਚ ਜਵਾਬ ਦਿਓ, ਉਹਨੇ ਜਲਾਲਤ ਮਹਿਸੂਸ ਕੀਤੀ ਵੀ ਇਹ ਕੀ ਹੋ ਕੀ ਰਿਹਾ ਸਾਡੇ ਨਾਲ। ਖੈਰ, ਉਹਨਾਂ ਨੂੰ ਕੱਢ ਦਿੱਤਾ ਗਿਆ। ਅੱਜ ਦੀ ਵੀਡੀਓ ਕਿਸੇ ਹੋਰ ਮਕਸਦ ਲਈ ਪਾ ਰਹੇ ਹਾਂ, ਇਹ ਤਾਂ ਗੱਲ ਤੁਹਾਨੂੰ ਪਤਾ ਹੈ, ਇਹ ਮੈਂ ਡਿਟੇਲ 'ਚ ਨਹੀਂ ਜਾਣਾ, ਉਹ ਪਿਛਲੀ ਵੀਡੀਓ 'ਚ ਮੈਂ ਡਿਟੇਲ ਦੇ ਚੁੱਕਿਆ। ਹੁਣ ਇਹ ਸਾਰੀ ਗੱਲਬਾਤ ਦੇ ਵਿੱਚ ਇੱਕੋ ਹੀ ਵੱਡਾ ਕੇਂਦਰੀ ਨੁਕਤਾ ਅੱਜ ਦੀ ਗੱਲਬਾਤ ਦਾ, ਉਹ ਤਾਂ ਇਹ ਹੈ ਕਿ ਜਦੋਂ ਗਿਆਨੀ ਰਘਬੀਰ ਸਿੰਘ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਜਦੋਂ ਇੱਕ ਵਾਰੀ ਪਹਿਲਾਂ ਇਹਨਾਂ ਨੇ ਅਸਤੀਫਾ ਦਿੱਤਾ, ਉਦੋਂ ਤਾਂ ਡਟ ਕੇ ਇਹਨਾਂ ਨਾਲ ਖੜ੍ਹ ਗਏ ਕਿ ਜੇ ਉਹਨਾਂ ਦਾ ਅਸਤੀਫਾ ਵਾਪਸ ਨਹੀਂ ਹੁੰਦਾ ਤਾਂ ਅਸੀਂ ਵੀ ਅਸਤੀਫਾ ਦੇਵਾਂਗੇ, ਮਤਲਬ ਉਹਨਾਂ ਦੇ ਨਾਲ ਸੀ। ਫਿਰ ਜਿਸ ਤਰੀਕੇ ਨਾਲ 2 ਦਸੰਬਰ ਨੂੰ ਪੰਜ ਸਿੰਘ ਸਾਹਿਬਾਨ ਉੱਥੇ ਇਕੱਠੇ ਹੋਏ, ਗਿਆਨੀ ਰਘਬੀਰ ਸਿੰਘ ਨੇ ਇਹਨਾਂ ਦਾ ਨਾਮ ਲਿਆ ਤੇ ਇਹਨਾਂ ਨੇ ਭਾਸ਼ਣ ਦਿੱਤਾ ਸੀ ਔਰ ਬੜੀਆਂ ਸੱਚੀਆਂ ਗੱਲਾਂ ਕਹੀਆਂ ਸੀ ਉੱਥੇ ਭਾਸ਼ਣ ਦੇ ਵਿੱਚ। ਸਭ ਨੇ ਬੜਾ ਇਹਨੂੰ ਪਸੰਦ ਕੀਤਾ ਸੀ ਕਿ ਕੋਈ ਤਾਂ ਹੁਣ ਉੱਠਿਆ ਸੱਚ ਬੋਲਣ ਵਾਲਾ। ਤੋ ਇਹ ਸਾਰੀ ਗੱਲ ਤੋਂ, ਲੇਕਿਨ ਉਸ ਤੋਂ ਬਾਅਦ ਇਹ ਨਿਸ਼ਾਨੇ ਤੇ ਆਏ ਹੋਏ ਸੀ ਔਰ ਨਿਸ਼ਾਨਾ ਲਾਇਆ ਜਾ ਰਿਹਾ ਸੀ ਵਿਰਸਾ ਸਿੰਘ ਵਲਟੋਹਾ ਜਾਂ ਉਦੋਂ ਬਾਅਦ ਫਿਰ ਮੁਕਤਸਰ ਦੇ ਕੁਝ ਅਕਾਲੀ ਲੀਡਰ ਜਿਨ੍ਹਾਂ ਨੇ ਗੁਰਪ੍ਰੀਤ ਨੂੰ ਚੱਕਿਆ, ਮੀਡੀਆ 'ਚ ਲੈ ਕੇ ਗਏ, ਇਹਨਾਂ ਦੀ ਕਿਰਦਾਰ ਕੁਸ਼ੀ ਹੋਈ, ਉਹ ਸਾਰਾ ਕੁਝ ਚੱਲਿਆ। ਤੇ ਉੱਥੇ ਇਉਂ ਲੱਗਦਾ ਸੀ ਕਿ ਗਿਆਨੀ ਰਘਬੀਰ ਸਿੰਘ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਹਨਾਂ ਦੇ ਨਾਲ ਖੜ੍ਹੇ ਨੇ, ਉਹ ਸੱਚ ਦਾ ਜਿਹੜਾ ਸਾਥ ਦੇ ਰਹੇ ਨੇ। ਉਦੋਂ ਹੋਰ ਵੀ ਲੱਗਿਆ ਜਦੋਂ ਉਹਨਾਂ ਨੇ ਕਮੇਟੀ ਦੇ ਮਾਮਲੇ 'ਚ ਕਿਹਾ, ਜਿਹੜੀ ਤਿੰਨ ਮੈਂਬਰੀ ਕਮੇਟੀ ਬਣਾਈ ਹੈ, ਇਹ ਅਧਿਕਾਰ ਖੇਤਰ ਨਹੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਇਹ ਤਾਂ ਸਿਰਫ ਅਧਿਕਾਰ ਖੇਤਰ 'ਚ ਆਉਂਦੇ ਆ ਅਕਾਲ ਤਖਤ ਸਾਹਿਬ ਦੇ। ਵੈਸੇ ਉਹਨਾਂ ਨੇ ਇਹ ਵੀ ਕਿਹਾ, ਇੱਕ ਤਾਂ ਇਹ ਕਿਹਾ ਵੀ ਇਹਨਾਂ ਦਾ ਅਧਿਕਾਰ ਖੇਤਰ ਹੀ ਨਹੀਂ ਹੈ, ਤੇ ਦੂਜਾ ਇਹਨਾਂ ਨੇ ਇਹ ਕਿਹਾ ਕਿ ਉਹਨਾਂ ਨੂੰ ਜਾਂਚ ਦੀ ਉਹਨਾਂ ਦੀ ਲੋੜ ਨਹੀਂ, ਕਿਉਂਕਿ ਉਹਨਾਂ ਨੇ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਸਾਰੀ ਗੱਲ ਸਪਸ਼ਟ ਕਰਤੀ। ਮਤਲਬ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਇਹਨਾਂ ਦੇ ਹੱਕ 'ਚ ਸਟੈਂਡ ਲਿਆ ਤੇ ਇਹਨਾਂ ਦੀ ਜਾਂਚ ਨੂੰ ਪ੍ਰਵਾਨ ਨਹੀਂ ਕੀਤਾ। ਤੇ ਲੱਗਦਾ ਤਾਂ ਇਹ ਸੀ ਕਿ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਉਹ ਜੋ ਕਹਿ ਰਹੇ ਨੇ ਕਿ ਜਾਂਚ ਦੀ ਲੋੜ ਨਹੀਂ ਹੈ, ਉਹ ਤੇ ਸ਼੍ਰੋਮਣੀ ਕਮੇਟੀ ਗੱਲ ਮੰਨੂਗੀ ਅਕਾਲ ਤਖਤ ਸਾਹਿਬ ਦੀ, ਪਰ ਮੰਨੀ ਨਹੀਂ ਗਈ, ਜਥੇਦਾਰ ਦੀ ਗੱਲ ਨਹੀਂ ਮੰਨੀ ਗਈ। ਤੇ ਉਸ ਤੋਂ ਬਾਅਦ ਜਥੇਦਾਰ ਦਾ ਕੀ ਰਿਐਕਸ਼ਨ ਹੈ, ਜਿਹੜੀ ਅੱਜ ਦੀ ਵੀਡੀਓ ਦਾ ਮੇਰਾ ਮਕਸਦ ਤਾਂ ਇਹ ਹੈ ਕਿ ਜਥੇਦਾਰ ਕੀ ਕਹਿੰਦੇ ਨੇ। ਉਦੋਂ ਤਾਂ ਕਹਿਤਾ ਵੀ ਇਹਨਾਂ ਦੀ ਜਾਂਚ ਦੀ ਲੋੜ ਨਹੀਂ, ਇਹਨਾਂ ਨੇ ਜੋ ਕਹਿਤਾ ਇਹਨਾਂ ਨੇ ਕੋਈ ਪਾਪ ਨਹੀਂ ਕੀਤਾ, ਤੋ ਹੁਣ ਕੀ ਹੈ ਉਹਨਾਂ ਦਾ ਸਟੈਂਡ, ਇਹ ਸਮਝਣ ਵਾਲੀ ਗੱਲ ਹੈ। ਦੇਖੋ, ਦੋ ਤਿੰਨ ਗੱਲਾਂ ਤਾਂ ਸਵਾਲ ਉੱਠਦੇ ਰਹਿਣਗੇ, ਹਮੇਸ਼ਾ ਉੱਠਣਗੇ, ਇਤਿਹਾਸ ਬਣਦਾ ਹੁੰਦਾ ਨਾ ਇਸ ਤਰ੍ਹਾਂ। ਇੱਕ ਤਾਂ ਇਹ ਕਿ 28 ਜਨਵਰੀ ਨੂੰ ਮੀਟਿੰਗ ਰੱਖੀ ਗਈ ਸੀ ਸਿੰਘ ਸਾਹਿਬਾਨ ਦੀ, ਤੇ ਉਸ ਵੇਲੇ ਉਹ ਮੀਟਿੰਗ ਅਚਾਨਕ ਪੋਸਟਪੋਨ ਕਿਉਂ ਹੁੰਦੀ ਹੈ? ਇਹ ਕਹਿ ਕੇ ਕਿ ਜੀ ਸਿੰਘ ਸਾਹਿਬ ਨੂੰ ਕੋਈ ਕੰਮ ਹੋ ਗਿਆ। ਅਸਲ ਦੇ ਵਿੱਚ ਉਹ ਕੰਮ ਸੀ ਜਾਂ ਨਹੀਂ, ਇਹ ਹਾਲੇ ਪ੍ਰਸ਼ਨ ਹੀ ਰਹੇਗਾ। ਚਲੋ, ਦੂਜੀ ਗੱਲ, ਉਸ ਤੋਂ ਬਾਅਦ ਅਚਾਨਕ ਹੀ ਕਹਿੰਦੇ ਜੀ ਉਹ ਇੰਗਲੈਂਡ ਚੱਲੇ ਨੇ, ਆਪਣੇ ਪਰਿਵਾਰ ਨਾਲ ਚਲੇ ਗਏ।
ਤੇ ਉਧਰੋਂ ਭਰਤੀ ਹੋਣੀ ਸ਼ੁਰੂ ਹੋ ਗਈ। ਭਰਤੀ ਵੀ ਚੱਲ ਰਹੀ ਹੈ। ਇਹ ਜ਼ਰੂਰ ਕਹਿ ਕੇ ਮੁੱਕਰ ਤਾਂ ਸਕਦੇ ਨਹੀਂ, ਕਿਉਂਕਿ ਅਕਾਲ ਤਖਤ ਸਾਹਿਬ ਦੇ ਉੱਤੋਂ ਉਹਨਾਂ ਨੇ ਹੁਕਮ ਦਿੱਤਾ ਕਿ ਜੀ ਭਰਤੀ ਜਿਹੜੀ ਹੈ ਉਹ ਤਾਂ ਸੱਤ ਮੈਂਬਰੀ ਕਮੇਟੀ ਕਰੂ। ਜਾਂਦੇ ਹੋਏ ਕਹਿ ਗਏ ਕਿ ਅਕਾਲ ਤਖਤ ਸਾਹਿਬ ਤੇ ਬਣਾਈ ਹੋਈ ਕਮੇਟੀ ਜਾਂ ਹੁਕਮਨਾਮਾ ਇਨ ਬਿਨ ਲਾਗੂ ਹੋਣਾ ਚਾਹੀਦਾ। ਹੋਇਆ ਤਾਂ ਹੈ ਨਹੀਂ, ਤੇ ਉਸ ਤੋਂ ਬਾਅਦ ਚਲੇ ਗਏ। ਇਹ ਵੀ ਨਹੀਂ ਹੋਇਆ, ਉਹ ਵੀ ਨਹੀਂ ਹੋਇਆ। ਯਾਨੀ ਅਕਾਲ ਤਖਤ ਦੇ ਹੁਕਮਨਾਮੇ ਦੀ ਉਲੰਘਣਾ ਤਾਂ ਲਗਾਤਾਰ ਉਹ ਦੇਖ ਰਹੇ ਨੇ ਤੇ ਆਪਦਾ ਬੋਲ ਕੇ ਸਟੈਂਡ ਲੈ ਜਾਂਦੇ ਸੀ। ਉਸ ਤੋਂ ਬਾਅਦ ਇੰਗਲੈਂਡ ਚਲੇ ਗਏ। ਇੰਗਲੈਂਡ 'ਚੋਂ ਵੀ ਨਹੀਂ ਚੁੱਪ ਬੈਠੇ। ਉੱਥੇ ਉਹਨਾਂ ਨੇ ਜਦੋਂ ਇਹ ਕਿਹਾ ਕਿ ਜੀ ਅੱਠ ਮੈਂਬਰ ਅਸੀਂ ਹੋਰ ਪਾਉਣੇ ਨੇ, ਤੇ ਉਸ ਵੇਲੇ ਉਹਨਾਂ ਨੂੰ ਪੁੱਛਿਆ ਗਿਆ ਵੀਡੀਓ ਕਾਨਫਰੰਸ ਰਾਹੀਂ, ਤੇ ਉਹਨਾਂ ਨੇ ਜਵਾਬ ਦਿੱਤਾ, ਕਹਿੰਦੇ ਨਹੀਂ, ਇਹ ਵਰਕਿੰਗ ਕਮੇਟੀ ਦਾ ਨਹੀਂ, ਇਹ ਪ੍ਰੈਰੋਗੇਟਿਵ ਜਿਹੜਾ ਹੈ, ਇਹ ਅਧਿਕਾਰ ਖੇਤਰ ਤਾਂ ਅਕਾਲ ਤਖਤ ਜਾਂ ਸਿੰਘ ਸਾਹਿਬਾਨ ਦਾ, ਤੁਸੀਂ ਜ਼ਿਆਦਾ ਵੱਡੀ ਨਹੀਂ ਇਹ ਕਮੇਟੀ ਬਣਾ ਸਕਦੇ। ਸਟੈਂਡ ਉੱਥੇ ਉਹੀ ਸੀ ਵੀ ਕਮੇਟੀ ਭਰਤੀ ਕਰੂ, ਜਿਹੜੀ ਗੱਲ ਨਹੀਂ ਮੰਨੀ ਗਈ। ਤੇ ਕਮੇਟੀ ਦੀ ਜਿਹੜੀ 11 ਵਾਲੀ ਮੀਟਿੰਗ ਵੀ ਜਿਹੜੀ ਆ ਉਹਨਾਂ ਦੀ ਅੱਜ ਵਾਲੀ ਮੀਟਿੰਗ ਵੀ ਜਿਹੜੀ ਹੈ ਪੋਸਟਪੋਨ ਕਰ ਦਿੱਤੀ ਗਈ। ਹੁਣ ਗੱਲ ਜਿਹੜੀ ਮੈਂ ਕਹਿਣੀ ਕੀ ਚਾਹੁੰਦਾ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਮੀਟਿੰਗ ਕਿਉਂ ਪੋਸਟਪੋਨ ਹੋਈ 28 ਵਾਲੀ, ਨੰਬਰ 1। ਨੰਬਰ 2, ਕੀ ਇੰਗਲੈਂਡ ਉਹ ਉਹਨਾਂ ਦਾ ਦੌਰਾ ਜਿਹੜਾ ਹੈ ਪਹਿਲਾਂ ਪ੍ਰੀ ਪਲਾਨ ਸੀ ਜਾਂ ਉਹਨਾਂ ਨੂੰ ਭੇਜਿਆ ਗਿਆ? ਇਹ ਬੜੇ ਸਪਸ਼ਟ ਹੈ ਕਿ ਉਹਨੂੰ ਕਿਹਾ ਕਿ ਜਾਓ ਇੰਗਲੈਂਡ ਜਾ ਆਓ ਤੁਸੀਂ ਕਿ, ਤੇ ਉਦੋਂ ਬਾਅਦ ਹਲੇ ਆ ਹੀ ਨਹੀਂ ਰਹੇ। ਅੱਜ ਆਉਣਾ ਸੀ, ਕਹਿੰਦੇ ਜੀ ਹੁਣ 16 ਨੂੰ ਆਉਣਗੇ, ਪਤਾ ਨਹੀਂ ਕੀ ਕਾਰਨ ਹੈ। ਪਰ ਇਹਦੇ ਵਿੱਚ ਸਭ ਤੋਂ ਵੱਡਾ ਸਵਾਲ ਤਾਂ ਇਹ ਹੈ ਕਿ ਉੱਥੇ ਇੰਗਲੈਂਡ ਤੋਂ ਜੇ ਛੋਟੀ ਜਿਹੀ ਵੀ ਗੱਲ ਹੁੰਦੀ ਹੈ, ਉਹ ਰਿਐਕਟ ਕਰਦੇ ਨੇ। ਰਾਮ ਰਹੀਮ ਪੈਰੋਲ ਤੇ ਆਇਆ, ਉਹਨਾਂ ਨੇ ਰਿਐਕਟ ਕੀਤਾ। ਆਹ ਜਿਹੜੀ ਸੱਤ ਮੈਂਬਰੀ ਕਮੇਟੀ ਦੇ ਬਾਰੇ ਉਹਨਾਂ ਨੇ ਬਿਆਨ ਦਿੱਤਾ। ਤੇ ਹੁਣ ਜਦੋਂ ਗਿਆਨੀ ਰਘਬੀਰ ਸਿੰਘ ਨੇ ਕਿਉਂ ਨਹੀਂ ਬੋਲੇ ਜਦੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਕੱਢਿਆ ਗਿਆ? ਹੁਣ ਤਾਂ ਉਹਨਾਂ ਨੂੰ ਦੱਸਣਾ ਚਾਹੀਦਾ, ਕਹਿਣਾ ਚਾਹੀਦਾ, ਠੀਕ ਹੋਇਆ, ਗਲਤ ਹੋਇਆ, ਕੁਛ ਤਾਂ ਕਹਿਣ, ਕਹਿਣਾ ਤਾਂ ਪਏਗਾ। ਠੀਕ ਉਹ ਕਹਿ ਨਹੀਂ ਸਕਦੇ, ਕਿਉਂਕਿ ਉਹ ਪਹਿਲਾਂ ਕਹਿ ਚੁੱਕੇ ਨੇ ਕਿ ਇਹਦਾ ਅਧਿਕਾਰ ਖੇਤਰ ਜਿਹੜਾ ਹੈ ਉਹ ਅਕਾਲ ਤਖਤ ਸਾਹਿਬ ਦਾ। ਤੇ ਜੇ ਗਲਤ ਕਹਿੰਦੇ ਨੇ ਤਾਂ ਫਿਰ ਇਹਨਾਂ ਤੇ ਗੱਲ ਆਉਂਦੀ ਹੈ ਕਿ ਅਕਾਲ ਤਖਤ ਸਾਹਿਬ ਦੀ ਅਵਗਿਆ ਕੀਤੀ ਹੈ। ਤੇ ਬਹੁਤ ਫਸੇ ਹੋਏ ਮਹਿਸੂਸ ਕਰ ਰਹੇ ਨੇ ਗਿਆਨੀ ਰਘਬੀਰ ਸਿੰਘ ਅਕਾਲ ਤਖਤ ਸਾਹਿਬ ਦੇ ਜਥੇਦਾਰ। ਬੋਲਣਾ ਤਾਂ ਪੈਣਾ ਹੈ, ਵਿਸ਼ਵਾਸਯੋਗਤਾ ਦਾ ਸਵਾਲ ਹੈ, ਕ੍ਰੈਡੀਬਿਲਟੀ ਦਾ ਸਵਾਲ ਹੈ, ਅਕਾਲ ਤਖਤ ਸਾਹਿਬ ਦੀ ਮਰਿਆਦਾ ਦਾ ਸਵਾਲ ਹੈ। ਸੱਚ ਬੋਲਣਾ ਬਹੁਤ ਜ਼ਰੂਰੀ ਹੈ। ਸੱਚ ਸੁਣਾਈਸੀ ਸੱਚ ਕੀ ਵੇਲਾ, ਬਾਬੇ ਨਾਨਕ ਦੇ ਅਕਾਲ ਤਖਤ ਦੇ ਜਥੇਦਾਰ ਨੇ, ਮੰਨਣਾ ਤਾਂ ਪੈਣਾ ਹੀ ਹੈ ਜਾਂ ਕਹਿਣਾ ਤਾਂ ਪੈਣਾ ਹੀ ਹੈ। ਕਦੋਂ ਕਹਿਣਗੇ? ਜੇ ਸੱਚ ਸੱਚ ਦੇ ਵੇਲੇ ਨਹੀਂ ਕਹਿਣਾ, ਸੱਚ ਕੀ ਸੱਚ ਸੁਣਾਈਸੀ ਸੱਚ ਕੀ ਵੇਲਾ ਇੱਕ ਸੱਚ ਦਾ ਹੁੰਦਾ ਹੈ। ਕਦੋਂ ਕਹਿਣਾ ਹੋਰ? ਆਹੀ ਮੌਕਾ ਹੈ। ਇੰਗਲੈਂਡ ਤੋਂ ਵਾਪਸ ਆ ਕੇ ਕਹਿਣਾ, ਉਹ ਵੀ ਕੋਈ ਜ਼ਿਆਦਾ ਦੂਰ ਨਹੀਂ, 16 ਨੂੰ ਕਹਿ ਦੇਣ, ਪਰ ਹੁਣ ਕਿਉਂ ਨਹੀਂ ਕਿਹਾ ਜਾ ਸਕਦਾ? ਅੱਜ ਦੇ ਯੁੱਗ 'ਚ ਤਾਂ ਕਦੇ ਵੀ ਕੋਈ ਵੀ ਗੱਲ ਜੇ ਬਾਕੀ ਹੋ ਸਕਦੀਆਂ ਨੇ, ਇਹ ਕਿਉਂ ਨਹੀਂ ਹੋ ਰਹੀ? ਇਹਦੇ ਪਿੱਛੇ ਕੀ ਹੈ? ਕੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੇ ਉਹਨਾਂ ਨਾਲ ਗੱਲਬਾਤ ਹੋ ਗਈ?
ਇਹ ਜਿਹੜੇ ਧੜੇ ਦੀ, ਜਿਹੜਾ ਕਾਬਜ਼ ਧੜਾ ਹੈ, ਕੁਛ ਤਾਂ ਹੈ ਨਾ, ਤੇ ਨਹੀਂ ਤਾਂ ਫਿਰ ਕੋਈ ਗੱਲ ਹੋਣੀ ਚਾਹੀਦੀ ਸੀ। ਪਤਾ ਤਾਂ ਇਹ ਵੀ ਲੱਗਿਆ ਕਿ ਉਹਨਾਂ ਨੇ ਵੀ ਚਿੱਠੀ ਪਾਈ ਸੀ, ਉਹਨਾਂ ਨੇ ਵੀ ਗੱਲਬਾਤ ਕੀਤੀ ਸੀ ਗਿਆਨੀ ਹਰਪ੍ਰੀਤ ਸਿੰਘ ਨਾਲ ਵੀ ਤੁਸੀਂ ਅਸਤੀਫਾ ਦੇ ਦਿਓ। ਉਹ ਕਹਿੰਦੇ ਕਿ ਨਹੀਂ, ਅਸਤੀਫਾ ਨਹੀਂ, ਉਹ ਕਹਿੰਦੇ ਬਾਕੀ ਮੈਂ ਦੇਖ ਲੂੰਗਾ। ਬਾਕੀ ਦੇਖਣ ਵਾਲੀ ਕਿਹੜੀ ਗੱਲ ਰਹਿ ਗਈ? ਇਹਦਾ ਮਤਲਬ ਕੀ ਹੈ? ਜਾਣੀ ਜਥੇਦਾਰਾਂ ਦੀ ਕ੍ਰੈਡੀਬਿਲਟੀ ਦਾ ਸਵਾਲ ਹੈ ਨਾ, ਮਰਿਆਦਾ ਦਾ ਸਵਾਲ ਹੈ, ਅਕਾਲ ਤਖਤ ਸਾਹਿਬ ਦੀ ਮਰਿਆਦਾ ਦਾ ਸਵਾਲ ਹੈ, ਤੇ ਅਕਾਲ ਤਖਤ ਦੇ ਜਥੇਦਾਰ ਨੂੰ ਬੋਲਣਾ ਚਾਹੀਦਾ ਸੀ। ਹਾਲੇ ਤੱਕ ਤਾਂ ਨਹੀਂ ਬੋਲੇ। ਉਹਨਾਂ ਦੀ ਚੁੱਪ ਕੀ ਕਹਿੰਦੀ ਹੈ, ਇਹ ਤਾਂ ਹੁਣ ਤੁਸੀਂ ਜਾਣੋ, ਲੇਕਿਨ ਹਾਲ ਦੀ ਘੜੀ ਚੁੱਪ ਨੇ। ਕੱਲ੍ਹ ਨੂੰ ਬੋਲ ਜਾਣ, ਸ਼ਾਮ ਨੂੰ ਕੋਈ ਬਿਆਨ ਆ ਜੇ, ਕੋਈ ਬਿਆਨ ਤਾਂ ਆਊ, ਹੱਕ ਜਾਂ ਵਿਰੋਧ। ਹੱਕ 'ਚ ਜਿਹੜੇ ਕੱਢਣ ਵਾਲੇ ਦੇ ਹੱਕ 'ਚ ਤਾਂ ਬੋਲ ਨਹੀਂ ਸਕਦੇ, ਕਿਉਂਕਿ ਪਹਿਲੇ ਹੀ ਕਹਿ ਚੁੱਕੇ ਨੇ ਵੀ ਤੁਹਾਡੇ ਤਾਂ ਹੱਕ ਇੱਕ ਅਧਿਕਾਰ ਖੇਤਰ 'ਚ ਨਹੀਂ, ਤੇ ਵਿਰੋਧ ਕਰਦੇ ਨੇ। ਫਿਰ ਇੱਕ ਵਾਰ ਹੋਰ ਸੰਗਤ ਦੇ ਮਨਾਂ 'ਚ ਇਹ ਗੱਲ ਜਾਊ ਕਿ ਅਕਾਲ ਤਖਤ ਦੇ ਲਗਾਤਾਰ ਉਲੰਘਣਾ ਕੀਤੀ ਜਾ ਰਹੀ ਹੈ ਬਾਦਲ ਧੜੇ ਵੱਲੋਂ, ਇਸ ਕਰਕੇ ਇਹ ਮਸਲਾ ਉਲਝਿਆ ਨਜ਼ਰ ਆ ਰਿਹਾ ਹੈ। ਦੇਖਦੇ ਹਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਿੰਨਾ ਕੁ ਚਿਰ ਚੁੱਪ ਰਹਿੰਦੇ ਨੇ। ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ।